ਮਿਰਨਾ ਜੁਬਨਤਾ ਵਾਲੀ ਮੈਂ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਗੁਰਦਾਸਪੁਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੁੱਖ ਮੁੱਦਾ ਹੈ ਜੀ ਉਹ ਹੈ ਕਿ ਅਸੀਂ ਗੁਰਦਾਸਪੁਰ ਦਾ ਯੂਨਿਟ ਆਮ ਆਦਮੀ ਪਾਰਟੀ ਦਾ ਯੂਨਿਟ ਸਰਦਾਰ ਅਮਨਸ਼ੀਲ ਸਿੰਘ ਸ਼ੈਰੀ ਕਲਸੀ ਜੀ ਦੀ ਅਗਵਾਈ ਹੇਠ ਅਸੀਂ ਇੱਕ ਜ਼ਿਲ੍ਹਾ ਪੱਧਰੀ ਵਰਕਰ ਮੀਟਿੰਗ ਕਰਨ ਜਾ ਰਹੇ ਹਾਂ ਉਸ ਮੀਟਿੰਗ ਦੇ ਵਿੱਚ ਸਾਡੇ ਸਾਰੇ ਬਲਾਕ ਪ੍ਰਧਾਨ ਸਾਡੇ ਸਾਰੇ ਸਰਪੰਚ ਪੰਚ ਸਹਿਬਾਨ ਸਾਡੇ ਵਾਰਡ ਇੰਚਾਰਜ ਜ਼ਿਲ੍ਹੇ ਇਨਚਾਰਜ ਸਾਡੀਆਂ ਫਰੰਟਲ ਆਰਗੇਨਾਈਜੇਸ਼ਨਸ ਜਿਹੜੀਆਂ ਨੇ ਜਿਵੇਂ ਕਿ ਕਿਸਾਨ ਵਿੰਗ ਯੂਥ ਵਿੰਗ ਸਾਰੇ ਵਿੰਗਾਂ ਦੇ ਪ੍ਰਧਾਨ ਦਰਜਾ ਜਜਾ ਸਾਡੇ ਆਗੂ ਸਾਹਿਬਾਨ ਪਹੁੰਚਣਗੇ ਤੇ ਸੈਂਟਰ ਲੀਡਰਸ਼ਿਪ ਤੋਂ ਹਾਈ ਕਮਾਂਡ ਤੋਂ ਸਾਡੇ ਮਾਰੇ ਹੋਗੇ ਐਕਸ ਡੀਪੀ ਸੀਐਮ ਦਿੱਲੀ ਸ਼੍ਰੀ ਮਨੀਸ਼ ਸੋਧਿਆ ਜੀ ਜੋ ਕਿ ਪੰਜਾਬ ਦੇ ਇਨਚਾਰਜ ਉਹ ਪਹੁੰਚ ਰਹੇ ਨੇ ਉਹਨਾਂ ਦੇ ਨਾਲ ਹੀ ਅਮਨ ਅਰੋੜਾ ਜੀ ਜੋ ਕਿ ਪੰਜਾਬ ਦੇ ਪ੍ਰਧਾਨ ਉਹ ਪਹੁੰਚ ਰਹੇ ਹਨ ਨਾਲ ਸ਼੍ਰੀ ਸੰਜੀਵ अरोड़ा ਜੀ ਜੋ ਪਿੱਛੇ ਦੇ ਸੁਧਾਣੇ ਦੀ ਬਾਈ ਇਲੈਕਸ਼ਨ ਦੇ ਉੱਤੇ ਉਹ ਪਹੁੰਚ ਰਹੇ ਹਨ ਨਾਲ ਰਾਜਵੀਰ ਜੀ ਕੋ ਮਨਜੀ ਉਹ ਐਸਡੀ 2 ਸੀ ਚੀਫ ਮਿਨਿਸਟਰ ਪੰਜਾਬ ਉਹ ਪਹੁੰਚ ਰਹੇ ਨੇ ਤੇ ਨਾਲ ਹੀ ਨਾਲ ਪੰਚਾਇਤ ਮੰਤਰੀ ਇੰਡਸਟਰੀ ਮਿਨਿਸਟਰ ਤਨਪ੍ਰੀਤ ਸੌਂ ਜੀ ਪਹੁੰਚ ਰਹੇ ਸੋ ਇਹ ਜਿਹੜੀ ਵਰਕਰ ਮਿਲੀ ਹੈ ਉਹ ਸੌਂਦ ਵਿਲਾ ਬਟਾਲਾ ਤੋਂ ਗੁਰਦਾਸਪੁਰ ਬਾਈਪਾਸ ਜਿਹੜਾ ਬਣਿਆ ਹੈ ਉਹਦੇ ਉੱਪਰ ਐਤਵਾਰ ਦੇ ਦਿਨ 29 ਤਰੀਕ ਨੂੰ ਸਵੇਰੇ 10 ਵਜੇ ਰੱਖੀ ਗਈ ਹੈ ਤੇ ਤੁਹਾਡੇ ਸਾਰੇ ਪ੍ਰੈਸ ਵਾਲੇ ਸਾਥੀਆਂ ਦੇ ਮਾਧਿਅਮ ਰਾਹੀਂ ਅਸੀਂ ਇਹ ਸਾਰੇ ਦਜਾ ਦਜਾ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਫੇਰ ਤੋਂ ਸੁਨੇਹਾ ਲਾਉਣਾ ਚਾਹੁੰਦੇ ਹਾਂ ਕਿ ਸਾਰੀ ਹਾਈ ਕਮਾਂਡ ਜਿਹੜੀ ਆ ਉਹ ਤੁਹਾਨੂੰ ਮਿਲਣ ਲਈ ਇੱਥੇ ਪਹੁੰਚ ਰਹੀ ਆ ਸੋ ਤੁਸੀਂ ਸੌਂਦ ਵਿਲਾ 10 ਵਜੇ ਸਵੇਰੇ ਦਿਨ ਐਤਵਾਰ 29 ਤਰੀਕ ਨੂੰ ਤੁਸੀਂ ਪਹੁੰਚ ਕੇ ਉਹਨਾਂ ਦੇ ਨਾਲ ਤੁਸੀਂ ਰੂਬਰੂ ਹੋ ਉਹਨਾਂ ਦੇ ਵਿਚਾਰ ਸੁਣੀਏ ਕਿਉਂਕਿ ਉਹਨਾਂ ਦਾ ਬਹੁਤ ਇੱਛਾ ਹੈ ਕਿ ਉਹ ਜਿਹੜਾ ਸਾਡੇ ਕਤਾਰ ਦਾ ਅਖੀਰਲਾ ਵਰਕਰ ਵੀ ਹੈ ਉਹਨੂੰ ਵੀ ਉਹ ਮਿਲਣਾ ਚਾਹੁੰਦੇ ਹਨ ਅੱਜ ਦੀ ਇਸ ਪ੍ਰੈਸ ਕਾਨਫਰੰਸ ਵਿੱਚ ਮੇਰੇ ਨਾਲ ਯਸ਼ਪਲ ਚੋਹਾਨ ਜੀ ਜੋ ਕਿ ਸਾਡੇ ਇੰਪਰੂਵਮੈਂਟ ٹرسٹ ਬਟਾਵਾਲਾ ਦੇ ਚੇਅਰਮੈਨ ਹਨ ਤੇ ਨਾਲ ਹੀ ਸਾਡੇ ਪੰਜਾਬ ਦੇ ਸਬੰਧਕਾਰ ਸੰਗ ਦੇ ਯੂਨਿਟ ਦੇ ਪੰਜਾਬ ਦੇ ਪ੍ਰਧਾਨ ਵੀ ਹਨ ਨਾਲ ਮੁਕਦੀਪ ਸਿੰਘ ਆਲਵਾਲ ਜੀ ਜੋ ਕਿ ਸਾਡੇ ਕਿਸਾਨ ਵੀ ਗੁਰਦਾਸਪੁਰ ਦੇ ਪ੍ਰਧਾਨ ਹਨ ਨਾਲ ਸਾਡੇ ਬਲਜੀਤ ਸਿੰਘ ਜੀ ਜੋ ਕਿ ਚੇਅਰਮੈਨ ਹਨ ਦਿਲਾਨਗਰ ਮਾਰਕੀਟ ਮਿਟੀ ਦੇ ਅਰਸ਼ ਜੀ ਜੋ ਕਿ ਸਾਡੇ ਨਸ਼ਾ ਮੁਕਤੀ ਮੋਰਚੇ ਦੇ ਜ਼ਿਲ੍ਹੇ ਦੇ ਵਾਈਸ ਕੋਆਰਡੀਨੇਟਰ ਹਨ ਤੇ ਨਾਲ ਸੋਨਾ ਬਾਜਵਾ ਜੀ ਇਹ ਸਾਡੇ ਐਕ ਸਰਵਿਸਮੈਨ ਹਿੰਦੇ ਜ਼ਿਲ੍ਹਾ ਪ੍ਰਧਾਨ ਹਨ ਮਹਿਕ ਬਾਜਵਾ ਜੀ ਉਹ ਸਾਡੇ ਬਹੁਤ ਹੀ ਸਿਰਕਾਡ ਆਗੂ ਕਲਨੌਰ ਤੋਂ ਜਿਨ੍ਹਾਂ ਦਾ ਬਹੁਤ ਵੱਡਾ ਰੋਲ ਸੀਗਾ ਇਲੈਕਸ਼ਨ ਦੇ ਵਿੱਚ ਸੋ ਮੈਂ ਜਿਹੜਾ ਇਹ ਮੁੱਖ ਏਜੰਡਾ ਮੈਂ ਤੁਹਾਨੂੰ ਦੱਸ ਕੇ ਇੱਕ ਬਹੁਤ ਹੀ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹਨੇ 2-3 ਘੰਟੇ ਪਹਿਲਾਂ ਇੱਕ ਸੋਗ ਦੀ ਗੱਲ ਜਿਹੜੀ ਸਾਨੂੰ ਸਾਰਿਆਂ ਨੂੰ ਸੁਣ ਕੇ ਮਿਲੀ ਹੈ ਉਹ ਵੀ ਮੈਂ ਤੁਹਾਡੇ ਮੀਡੀਆ ਰਾਹੀਂ ਆਮ ਆਦਮੀ ਪਾਰਟੀ ਦੇ ਗੁਰਦਾਸਪੁਰ ਯੂਨਿਟ ਵੱਲੋਂ ਮੈਂ ਇਹ ਕਹਿ ਦੱਸਣਾ ਚਾਹੁੰਦਾ ਹਾਂ ਕਿ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗਿਆ ਹੁਣ ਕਿ ਤਰਨਤਾਰਨ ਦੇ ਸਾਡੇ ਐਮਐਲਏ ਸਰਦਾ ਕਸ਼ਮੀਰ ਸਿੰਘ ਸੋਲ ਜੀ ਉਹ ਹੁਣ ਇਸ ਦੁਨੀਆ ਤੋਂ ਨਹੀਂ ਰਹੇ ਸਾਰੀ ਸਮੁੱਚੀ ਆਮ ਆਦਮੀ ਪਾਰਟੀ ਗੁਰਦਾਸਪੁਰ ਯੂਨਿਟ ਵੱਲੋਂ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ ਅਸੀਂ ਉਹਨਾਂ ਦੇ ਕੀਤੇ ਹੋਏ ਸਮਾਜ ਦੇ ਲਈ ਕੰਮ ਉਹਨਾਂ ਦੇ ਹਲਕੇ ਦੀ ਕੰਮ ساری ਉਮਰ ਉਹਨਾਂ ਦੇ ਚੇਤੇ ਰਹਿਣਗੇ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਰੱਬ ਉਹਨਾਂ ਦੇ ਪਰਿਵਾਰ ਨੂੰ ਇਹ ਜਿਹੜਾ ਵਿਛੋੜੇ ਦੀ ਇਹ ਸਹਿਣ ਦੀ ਜਿਹੜੀ ਹੈ ਉਹ ਬਲ ਬਖਸ਼ੇ ਸੋ ਇਹ ਜਿਹੜਾ ਸ਼ੋਕ ਸੰਦੇਸ਼ ਸਾਡੇ ਸਾਰੇ ਗੁਰਦਾਸਪੁਰ ਦੇ ਯੂਨਿਟ ਵੱਲੋਂ ਇੱਕ ਕਲੈਕਟਿਵਲੀ ਅਸੀਂ ਦੇਣਾ ਚਾਹੁੰਦੇ ਹਾਂ ਬਹੁਤ ਬਹੁਤ ਅਫਸੋਸ ਇਹ ਮੂਦੇ ਚਾਰੇ ਜਾਣਗੇ ਦੇਖੀ ਜਦੋਂ ਅ ਦੇਖੋ ਜੀ ਜਦੋਂ ਇਹ ਵਰਕਰ ਮੀਟਿੰਗ ਆ ਰਹੀ ਸੀ ਕਿਉਂਕਿ ਬਪੌਰ ਜ਼ਿਲ੍ਹਾ ਪ੍ਰਧਾਨ ਮੈਂ ਨਾ ਵੀ ਨਿਯੁਕਤ ਜ਼ਿਲ੍ਹਾ ਪ੍ਰਧਾਨ ਹਾਂ ਸੋ ਇਹ ਮੇਰੀ ਪਹਿਲੀ ਜਿਹੜੀ ਸੀਗੀ ਵਰਕਰ ਮਿਲਣੀ ਸੀ ਸੋ ਆਪਾਂ ਕਿਉਂਕਿ ਹੁਣੇ-ਹੁਣੇ ਸਾਡੇ ਵਰਕਰਾਂ 'ਚ ਬੜਾ ਜੋਸ਼ ਸੀਗਾ ਕਿ ਆਪਾਂ ਲੁਧਿਆਣੇ ਦੀ ਬਾਈਲੈਕਸ਼ਨ ਜਿੱਤੀ ਹੈ ਸੋ ਸਾਡੇ ਜਿਹੜੇ ਲੀਡਰ ਸਾਹਿਬਾਨ ਸੀਗੇ ਉਹ ਵੀ ਵਰਕਰਾਂ ਨੂੰ ਮਿਲਣਾ ਚਾਹੁੰਦੇ ਸੀਗੇ ਤੇ ਵਰਕਰ ਵੀ ਜਿਹੜੇ ਸੀਗੇ ਉਹ ਲੀਡਰ ਸਾਹਿਬਾਨਾਂ ਦੇ ਰੁਦਰੂ ਹੋਣਾ ਚਾਹੁੰਦੇ ਸੀਗੇ ਸੋ ਮੇਨ ਜਿਹੜੀ ਆ ਉਹ ਉਦੇਸ਼ ਜਿਹੜਾ ਵਾ 2027 ਦੀਆਂ ਚੋਣਾਂ ਨੂੰ ਲੈ ਕੇ ਕਿ ਅਸੀਂ ਸੱਤੇ ਦੀ ਸੱਤੇ ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਉਣੀਆਂ ਨੇ ਉਹਦੇ ਲਈ ਜਿਹੜੀ ਸਾਰੀ ਜ਼ਿੰਮੇਵਾਰੀ ਮੁੱਖ ਜ਼ਿੰਮੇਵਾਰੀ ਆ ਉਹ ਸਾਡੇ ਅਖੀਰਲੇ ਖਤਾਰ ਦੇ ਵਰਕਰ ਦੀ ਹੋਊਗੀ ਇਹ ਜਿਹੜਾ ਸੁਨੇਹਾ ਦੇਣ ਹਾਈ ਕਮਾਂਡ ਜਿਹੜੀ ਆ ਉਹ ਵਰਕਰਾਂ ਦੇ ਨਾਲ ਰੁਗਰੂ ਹੋਣ ਇਤਿਆਰੀ ਆ ਸੋ ਹਾਂ ਸਾਰੀ ਮੰਗਾਂ ਮੰਗੀਆਂ ਵਿੱਚ ਰਹੇਗੀ ਦੇਖੋ ਜੀ ਜਿਹੜੇ ਇਹ ਹਾਈ ਕਮਾਂਡ ਦੇ ਫੈਸਲੇ ਨੇ ਉਹ ਇਹ ਹਰ ਪਾਰਟੀ ਦੇ ਫੈਸਲੇ ਹੁੰਦੇ ਨੇ ਪਰ ਇਹ ਮੈਂ ਬਕੌਰ ਜਲਾ ਪ੍ਰਧਾਨ ਗੁਰਦਾਸਪੁਰ ਜਰੂਰ ਇਹ ਕਹਿਣਾ ਚਾਹੁੰਦਾ ਕਿ ਸਾਡੇ ਜ਼ਿਲ੍ਹੇ ਦੀ ਔਰ ਸਾਡੇ ਮੈਂ ਕਹਿੰਦਾ ਤਕਰੀਬਨ ਮਾਝੇ ਦੀ ਇਹ ਬੜੀ ਮੁੱਖ ਡਿਮਾਂਡ ਹੈਗੀ ਆ ਔਰ ਬਿਨਾ ਮੰਤਰੀ ਤੋਂ ਹੀ ਸਾਡੇ ਜਿਹੜੇ ਪ੍ਰਧਾਨ ਨੇ ਸਰਦਾਰ ਅਮਰ ਸਿੰਘ ਸਿ ਸ਼ੈਰੀ ਕਲਸੀ ਜੀ ਉਹ ਇੰਨਾ ਕੰਮ ਕਰਦੇ ਨੇ ਇੰਨਾ ਵਰਕਰਾਂ ਨੂੰ ਨਾਲ ਲੈ ਕੇ ਚੱਲਦੇ ਨੇ ਇੰਨੀ ਤਰੱਕੀ ਬਟਾਲੇ ਸ਼ਹਿਰ ਦੀ ਤੇ ਜ਼ਿਲ੍ਹੇ ਗੁਰਦਾਸਪੁਰ ਦੀ ਕਰਾਰੇ ਨੇ ਸੋ ਪੂਰੀ ਉਮੀਦ ਆ ਤੇ ਪਾਰਟੀ ਤੋਂ ਇਹ ਅਸੀਂ ਆਸ ਵੀ ਕਰਦੇ ਆ ਕਿ ਬਹੁਤ ਜਲਦੀ ਉਹਨਾਂ ਨੂੰ ਮਨਤੇ। ਤੁਹਾਨੂੰ ਨਵਾਂ ਮੌਕਾ ਮਿਲਿਆ, ਯੂਥ ਨੂੰ ਮਿਲਦੇ ਹੋ। ਕੀ ਯੂਥ ਨੂੰ ਉਮੀਦ ਰੱਖਦਾ گاਉਂ ਇਲੈਕਸ਼ਨ ਚਕ ਆਮਾ ਦੀ ਸਾਡਾ। ਦੇਖੋ ਜੀ ਆਮਾਦੀ ਪਾਰਟੀ ਦੀ ਜਿਹੜੀ ਰੀੜ ਦੀ ਹੱਡੀ ਆ ਉਹ ਨੌਜਵਾਨ ਸਾਥੀ ਨੇ ਜਿੱਦੋਂ ਆਮਾਦੀ ਪਾਰਟੀ ਦਾ ਝੰਡਾ ਜਿਹੜਾ ਬੰਦ ਹੋਇਆ ਉਹ ਨੌਜਵਾਨਾਂ ਨੇ ਕੀਤਾ। ਸਾਡੀ ਪਾਰਟੀ ਦੇ ਵਿੱਚ ਬਹੁਤ ਨੌਜਵਾਨ ਐਮਐਲਏ ਵੀ ਹਨ। ਸੋ ਨੌਜਵਾਨਾਂ ਦੇ ਲਈ ਖਾਸ ਕਰਕੇ ਪਾਰਟੀ ਦਾ ਬਹੁਤ ਜ਼ਿਆਦਾ ਧਿਆਨ ਹੈ। ਇੱਕ ਸਪੈਸ਼ਲ ਪ੍ਰੋਗਰਾਮ ਯੂਥ ਕਲੱਬ ਜਿਹੜਾ ਕਿ ਉਹ ਅਸੀਂ ਹਰ ਪਿੰਡ ਦੇ ਵਿੱਚ ਇੱਕ ਯੂਥ ਕਲੱਬ ਬਣਾ ਰਹੇ ਹਾਂ ਜਿਹਦੇ ਨਾਲ ਜੋੜ ਕੇ ਨੌਜਵਾਨਾਂ ਨੂੰ ਸਿੱਧਾ ਸਰਕਾਰ ਦੇ ਨਾਲ ਜੋੜਿਆ ਜਾਊਗਾ ਉਹਨਾਂ ਨੂੰ ਰੁਜ਼ਗਾਰ ਉਹਦੇ ਤੋਂ ਪੈਦਾ ਕਰਕੇ ਦਵਾਂਗੇ ਉਹਦੇ ਤੋਂ ਉਹਨਾਂ ਨੂੰ ਖੇਡਾਂ ਦੇ ਨਾਲ ਜੋੜਾਂਗੇ ਹੋਰ ਵੀ ਬਹੁਤ ਸਾਰੇ ਪ੍ਰੋਗਰਾਮ ਨੇ ਜਿਹੜੇ ਉਸ ਯੂਥ ਕਲੱਬ ਦੇ ਰਹਿ ਅਸੀਂ ਨੌਜਵਾਨਾਂ ਨੂੰ ਸਿੱਧਾ ਡਾਇਰੈਕਟ ਸਰਕਾਰ ਦੇ ਨਾਲ ਜੋੜਨ ਦਾ ਉਪਰਾਲਾ ਕਰ ਰਹੇ ਹਾਂ ਹਿਲੋ ਦਾ ਜ਼ਿੰਮੇਵਾਰਤਾ ਨੂੰ ਹਦਾ ਜਿਹੜਾ ਦਸਤਾਵੇਜ਼ ਔਰ ਅੱਤੋ ਛੋਟੀ ਉਮਰ ਦੀ ਜਿਹੜੀ ਪ੍ਰਧਾਨ ਕਰ ਕਿ ਪੱਲਾ ਉਹੀ ਚੰਗ ਰਹੇ ਦੇਖੋ ਜੀ ਮੈਂ ਫੇਰ ਬਾਰ-ਬਾਰ ਕਹਿਣਾ ਚਾਹੁੰਦਾ ਮੇਰੇ ਲਈ ਬੜੇ ਮਾਣ ਦੀ ਗੱਲ ਹੈ ਮੈਂ ਇੱਕ ਆਮ ਘਰ ਦਾ ਨੌਜਵਾਨ ਹਾਂ ਮੇਰਾ ਕੋਈ ਸਿਆਸੀ ਪਿਛੋਕੜ ਨਹੀਂ ਹੈਗਾ ਮੈਂ 33 ਸਾਲ ਦੀ ਉਮਰ ਦੇ ਵਿੱਚ ਮੌਜੂਦਾ ਸਰਕਾਰ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਬਣਿਆ ਹਾਂ ਇਹ ਸਿਰਫ ਆਮ ਆਦਮੀ ਪਾਰਟੀ ਦੇ ਵਿੱਚ ਹੀ ਸੰਭਵ ਹੋ ਸਕਦਾ ਹੈ ਇਹ ਉਹ ਇੱਕ ਲੋਕਤੀ ਪਾਰਟੀ ਹੈ ਜਿੱਥੇ ਤੁਸੀਂ ਮਿਹਨਤ ਕਰਦੇ ਰਹੋ ਤੇ ਤੁਹਾਨੂੰ ਪਾਰਟੀ ਨੇ ਕਿੰਦੜ ਤੁਹਾਡੀ ਮਿਹਨਤ ਨੂੰ ਪਹਿਚਾਨ ਕੇ ਤੁਹਾਨੂੰ ਉਹਨਾਂ ਨੇ ਜ਼ਿੰਮੇਵਾਰੀ ਦੇ ਦੇਣੀ ਹੈ ਇਹ ਆਮ ਆਦਮੀ ਪਾਰਟੀ ਦੇ ਵਿੱਚ ਇਹੋ ਖੂਬਸੂਰਤੀ ਹੈ ਇਸੇ ਕਰਕੇ ਨੌਜਵਾਨ ਵਰਗ ਸਾਰਾ ਦਾ ਸਾਰਾ ਆਮ ਆਦਮੀ ਪਾਰਟੀ ਨਾਲ ਜੁੜਦਾ ਹੈ ਕਿੰਦਾਂ ਦੇ ਵਿੱਚ ਅਜੇ ਤੱਕ ਪ੍ਰਸਤੀ ਨਹੀਂ ਹੋ ਰਹੀ ਕਾਲ ਇਹ ਸਾਹਿਬ ਇਹ ਸ਼ਰਮ ਦੇ ਬਾਕਸ ਕਰਦੇ ਦੇਖੋ ਜੀ ਆਪਾਂ ਮੈਂ ਫਿਰ ਕਰ ਰਿਹਾ ਕਿ ਆਪਣਾ ਜਿਹੜਾ ਅਜੰਡਾ ਪਰ ਕਹਿੰਦਾ ਉਹ ਜਿਹੜੀ ਜਿਲ੍ਹਾ ਵਰਕਰ ਮੀਟਿੰਗ ਹੈ ਕਿਆ ਰਹੇ ਹੋ ਆਪਾਂ ਕੰਮ ਹੋ ਰਹੇ ਨੇ ਪੁਰਤਾਂ ਨੂੰ ਪਤਾ ਕੋਡ ਹਸਨ ਡੈਕਟ ਪਿੱਛੇ ਜੇ ਲੱਗੇ ਨੇ ਟੈਂਪ ਉਸ ਤੋਂ ਬਾਅਦ ਵੀ ਕੰਨੇ ਕੰਮ ਨੇ ਲਗਾਤਾਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਵਿੱਚ ਉਹ ਛਿੜੇ ਹੋਏ ਨੇ ਔਰ ਅਗਲੇ 1.5 ਸਾਲ ਦੇ ਅੰਦਰ ਅੰਦਰ ਤੁਸੀਂ ਤਕਰੀਬਨ ਪਿੰਡਾਂ ਦੇ ਜਿੰਨੇ ਵੀ ਰਹਿੰਦੇ ਕੰਮ ਨੇ ਸੜਕਾਂ ਬਤਾਂ ਨਿਰਮਾਣ ਹੋਵੇ ਹੋਰ ਵੀ ਜਿੰਨੇ ਕੰਮ ਨੇ ਉਹ ਸਾਰੇ ਤੁਸੀਂ ਹੁੰਦੇ ਦੇਖੋ ਹਾਂ ਜੀ ਬਹੁਤ ਬਹੁਤ ਸ਼ੁਕਰੀਆ ਜੀ ਜਿਸ ਤਰੀਕੇ ਨਾਲ ਤੁਹਾਨੂੰ ਪੂਰੇ ਵਿਸਤਾਰ ਦੇ ਨਾਲ ਸਾਡੇ ਜੋਗਰੰਦਵਾ ਜੀ ਨੇ ਇਸ ਮਿੱਟੀ ਦਾ ਮਕਸਦ ਦੱਸਿਆ ਹੈ ਇਹ ਮੀਟਿੰਗ ਇੱਕ ਉਦਾ ਸੰਭਾਲ ਸਮਾਰੋਹ ਹੈ। ਉਹ ਇਹਨਾਂ ਦੇ ਉਦਾ ਸੰਭਾਲਨ ਦੇ ਸਮਾਰੋਹ ਦੇ ਵਿੱਚ ਜਿਹੜੇ ਮਾਨਯੋਗ ਸਾਡੀ ਹਾਈ ਕਮਾਂਡ ਦੇ ਬਹੁਤ ਹੀ ਉੱਚ ਲੀਡਰ ਆ ਰਹੇ ਹਨ ਜਿਸ ਦੇ ਵਿੱਚ ਤੁਹਾਨੂੰ ਪੂਰਾ ਡਿਟੇਲ ਦੱਸੀਆ ਉਹਨਾਂ ਨੇ ਜੀ ਸ਼ੁਦ ਹੈ ਜੀ ਆ ਰਹੇ ਹਨ ਸਿੰਘ ਜੀ ਲੋੜਾ ਜੀ ਆ ਰਹੇ ਹਨ ਹੋਰ ਮੰਤਰੀ ਸਾਹਿਬਾਨ ਆ ਰਹੇ ਹਨ। ਔਰ ਉਹਨਾਂ ਦਾ ਮੇਨ ਮਕਸਦ ਹੈ ਕਿ ਜਿਹੜੀ ਸਾਡੀ ਮਾਝਾ ਜਨ ਹੈ ਅਸੀਂ ਮਹਿਸੂਸ ਕਰਦੇ ਹਾਂ ਕਿ ਸੰ 2022 ਦੇ ਇਲੈਕਸ਼ਨ ਦੇ ਵਿੱਚ ਸਾਡੇ ਇਥੋਂ ਦੇ ਜਿਹੜੇ ਖਨੂਤੇ ਕੈਂਡੀਡੇਟ ਹੀ ਇੰਨੀ ਸਫਲਤਾ ਪ੍ਰਾਪਤ ਨਹੀਂ ਕਰ ਸਕੇ ਲੇਕਿਨ ਇਸ ਆਪਣਾ ਕੜੀ ਦੇ ਤਹਿਤ ਦੀ ਇੱਕ ਨੌਜਵਾਨ ਨੇਤਾ ਸਾਡਾ ਜਿਹੜਾ ਉੱਪਰ ਕੇ ਸਾਹਮਣੇ ਆਇਆ ਉਹਨੂੰ ਗੁਰਦਾਸਪੁਰ ਦੀ ਕਮਾਂਡ ਦਿੱਤੀ ਹੈ ਔਰ ਮੈਸਮినా ਵੀ ਉਹ ਜਿਹੜੀ ਕਮੀ 2022 ਚ ਰਹਿ ਗਈ ਸੀ ਔਰ ਇਹ ਜੂਥ ਜਿਹੜਾ ਸਾਡਾ ਜਰੂਰ ਉਸ ਕਮੀ ਨੂੰ ਪੂਰਾ ਕਰੇਗਾ ਤਮਾਮ ਜਿੰਨੇ ਵੀ ਸਾਡੇ ਕੈਂਡੀਡੇਟ ਨੇ ਪਟਾੜੇ ਤੋਂ ਲੈ ਕੇ ਪਖਾਨਪੁਰ ਤੱਕ ਇੱਕ ਇੱਕ ਕੈਂਡੀਡੇਟ ਨੂੰ ਚਤਾਂਦੀਏ ਕੋਸ਼ਿਸ਼ ਕੋਈ ਕੀਤੀ ਹੈ ਇਸ ਪ੍ਰਯਾਸ ਦੇ ਨਾਲ